ਤਾਂ ਹਲਕਾ ਲੰਬੀ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਬਾਪ ਨੇ ਆਪਣੇ ਬੇਟੀ ਦੇ ਨਾਲ ਜੋ ਕੀਤਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜੀ ਹਾਂ, ਬਿਲਕੁਲ, ਤੇ ਕਤਲ ਦੀ ਵਜ੍ਹਾ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਬਾਪ ਦੇ ਵੱਲੋਂ ਆਪਣੀ ਬੇਟੀ ਦਾ ਕਤਲ ਇਸ ਕਰਕੇ ਕੀਤਾ ਗਿਆ ਕਿਉਂਕਿ ਉਸ ਦੀ ਬੇਟੀ ਜਿਹੜੀ ਸੀਗੀ ਅੱਗੇ ਪੜ੍ਹਨਾ ਚਾਹੁੰਦੀ ਸੀ ਤੇ ਜਿਹੜਾ ਪਿਓ ਸੀਗਾ ਉਹ ਇਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਬੇਟੀ ਜਿਹੜੀ ਆ 12ਵੀਂ ਤੋਂ ਬਾਅਦ ਅੱਗੇ ਪੜ੍ਹਾਈ ਕਰੇ, ਜਿਸ ਦੇ ਕਾਰਨ ਇੱਕ ਬਾਪ ਦੇ ਵੱਲੋਂ ਆਪਣੀ ਹੀ ਬੇਟੀ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਜੀ ਹਾਂ, ਬਿਲਕੁਲ, ਮਾਮਲਾ ਜਿਹੜਾ ਆ ਹਲਕਾ ਲੰਮੀ ਦੇ ਪਿੰਡ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਪਿੰਡ ਮਿੱਡਾ ਦੇ ਵਿੱਚ ਇੱਕ ਪਿਓ ਦੇ ਵੱਲੋਂ ਆਪਣੀ ਹੀ ਬੇਟੀ ਦਾ ਬੇਰਹਿਮੀ ਦੇ ਨਾਲ ਕਤਲ ਜਿਹੜਾ ਆ ਉਹ ਕੀਤਾ ਗਿਆ। ਤਾਂ ਮਾਮਲਾ ਜਿਹੜਾ ਸੀਗਾ 4 ਤਰੀਕ ਨੂੰ ਦਰਜ ਹੋਇਆ ਸੀ। ਪੁਲਿਸ ਦੇ ਵੱਲੋਂ ਜਿਹੜਾ ਉਸਦੇ ਪਿਤਾ ਦੇ ਖਿਲਾਫ ਪਹਿਲਾਂ ਹੀ ਮਾਮਲਾ ਦਰਜ ਕਰਕੇ ਪੁੱਛਗਿੱਛ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਸੀ। ਤਾਂ ਪੁੱਛਗਿੱਛ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਮ੍ਰਿਤਕ ਕੁੜੀ ਜਿਹੜੀ ਚਮਨਦੀਪ ਕੌਰ ਹੈ, ਉਸਨੇ 12ਵੀਂ ਪਾਸ ਕੀਤੀ ਸੀ। 12ਵੀਂ ਪਾਸ ਕਰਨ ਤੋਂ ਬਾਅਦ ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਉਸਦਾ ਪਿਤਾ ਨਹੀਂ ਚਾਹੁੰਦਾ ਸੀ ਕਿ ਉਹ ਅੱਗੇ ਪੜ੍ਹਾਈ ਕਰੇ, ਉਹ ਘਰ ਦੇ ਵਿੱਚ ਹੀ ਰਹੇ ਚਾਹੁੰਦਾ ਸੀ, ਜਿਸ ਦੇ ਕਾਰਨ ਉਸਦੀ ਮਾਂ ਜਿਹੜੀ ਹੈ ਉਹ ਚਾਹੁੰਦੀ ਸੀ ਕਿ ਉਸਦੀ ਕੁੜੀ ਪੜ੍ਹੇ। ਉਸਦੇ ਪਤੀ ਦੇ ਨਾਲ ਲੜਾਈ ਝਗੜਾ ਕਰਦੀ ਸੀ ਕਿ ਮੇਰੀ ਕੁੜੀ ਜਿਹੜੀ ਹੈ ਅੱਗੇ ਜਾ ਕੇ ਵਧੀਆ ਪੜ੍ਹੂਗੀ, ਵਧੀਆ ਕਿਤੇ ਪੜ੍ਹ ਲਿਖ ਕੇ ਨੌਕਰੀ ਲਊਗੀ, ਜਿਸ ਦੇ ਕਾਰਨ ਉਸ ਦੀ ਮਾਂ ਦੇ ਵੱਲੋਂ ਆਪਣੀ ਕੁੜੀ ਦਾ ਐਡਮਿਸ਼ਨ ਜਿਹੜਾ ਆ ਸੀਜੀਸੀ ਲਾਂਡਰਾ ਇੱਥੇ ਕਰਵਾਇਆ ਗਿਆ ਸੀਗਾ। ਕੁੜੀ ਪੜ੍ਹਨਾ ਸ਼ੁਰੂ ਵੀ ਕਰ ਚੁੱਕੀ ਸੀ, ਪਰ ਉਸੇ ਦੇ ਕਾਰਨ ਪਿਤਾ ਦੇ ਵੱਲੋਂ ਆਪਣੀ ਹੀ ਕੁੜੀ ਦਾ ਕਤਲ ਜਿਹੜਾ ਆ ਉਹ ਕੀਤਾ ਗਿਆ। ਤਾਂ ਕਤਲ ਕਰਨ ਤੋਂ ਬਾਅਦ ਜਿਵੇਂ ਹੀ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਮਿਲਦੀ ਹੈ, ਪੁਲਿਸ ਦੇ ਵੱਲੋਂ ਲਗਾਤਾਰ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਉਸ ਕੁੜੀ ਦੇ ਪਿਤਾ ਨੂੰ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਪੁੱਛ ਪੜਤਾਲ ਕੀਤੀ ਗਈ ਤੇ ਪੁੱਛ ਪੜਤਾਲ ਦੇ ਵਿੱਚ ਉਸ ਦੇ ਪਿਤਾ ਦੇ ਵੱਲੋਂ ਇਹ ਕਬੂਲ ਕੀਤਾ ਗਿਆ ਕਿ ਉਸ ਦੀ ਕੁੜੀ ਜਿਹੜੀ ਹੈ 12ਵੀਂ ਤੋਂ ਬਾਅਦ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਕੁੜੀ ਜਿਹੜੀ ਹੈ ਅੱਗੇ ਪੜ੍ਹਾਈ ਕਰੇ, ਜਿਸ ਦੇ ਕਾਰਨ ਉਸਨੇ ਹੀ ਆਪਣੀ ਹੀ ਕੁੜੀ ਦਾ ਕਤਲ ਜਿਹੜਾ ਆ ਉਹ ਕੀਤਾ ਗਿਆ। ਜੀ ਹਾਂ, ਬਿਲਕੁਲ, ਇੱਕ ਬਹੁਤ ਹੀ ਅਜੀਬੋ-ਗਰੀਬ ਅਤੇ ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮਾਮਲਾ ਆ ਜੋ ਕਿ ਲੰਬੀ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਬਾਪ ਦੇ ਵੱਲੋਂ ਆਪਣੀ ਹੀ ਕੁੜੀ ਦੀ ਇੱਛਾਵਾਂ ਦਾ ਗਲਾ ਘੋਟ ਦਿੱਤਾ ਗਿਆ। ਅਕਸਰ ਇੱਕ ਬਾਪ ਚਾਹੁੰਦਾ ਹੈ ਕਿ ਉਸਦੀ ਕੁੜੀ ਜਿਹੜੀ ਆ ਵਧੀਆ ਪੜ੍ਹੇ ਲਿਖੇ, ਸਮਾਜ ਦੇ ਅੱਗੇ ਉਸਦਾ ਨਾਮ ਰੌਸ਼ਨ ਕਰੇ, ਕਿਤੇ ਖੜ ਕੇ ਉਸ ਦਾ ਨਾਮ ਵੱਡਾ ਕਰੇ ਤੇ ਵਧੀਆ ਨੌਕਰੀ ਲਵੇ। ਪਰ ਇਹ ਦੇਖੋ ਕਿਹੋ ਜਿਹਾ ਬਾਪ ਸੀਗਾ ਜੋ ਖੁਦ ਨਹੀਂ ਸੀ ਚਾਹੁੰਦਾ ਕਿ ਉਸਦੀ ਕੁੜੀ ਜਿਹੜੀ ਹੈ ਅੱਗੇ ਪੜ੍ਹਨੀ ਚਾਹੀਦੀ ਹੈ ਤੇ ਉਸ ਨੂੰ ਨੌਕਰੀ ਜਿਹੜੀ ਹੈ ਲੈਣੀ ਚਾਹੀਦੀ ਹੈ। ਤਾਂ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ, ਚਮਨਦੀਪ ਕੌਰ ਨਾਮ ਹੈ, 18 ਸਾਲ ਦੀ ਉਮਰ ਹੈ। 12ਵੀਂ ਪਾਸ ਕਰਨ ਤੋਂ ਬਾਅਦ ਅੱਗੇ ਪੜ੍ਹਾਈ ਦੇ ਲਈ ਸੀਜੀਸੀ ਲਾਂਡਰਾ ਜਾਣਾ ਉਸਨੇ ਸ਼ੁਰੂ ਕੀਤਾ ਸੀ, ਪਰ ਉਸਨੂੰ ਕੀ ਪਤਾ ਸੀ ਕਿ ਉਸਦਾ ਬਾਪ ਹੀ ਜਿਹੜਾ ਆ ਉਸਦਾ ਕਤਲ ਕਰ ਦੇਗਾ। ਉਸਦਾ ਬਾਪ ਹੀ ਜਿਹੜਾ ਆ ਉਸਦੇ ਜਿੰਨੇ ਸੁਪਨੇ ਨੇ, ਜਿੰਨੀਆਂ ਇੱਛਾਵਾਂ ਨੇ, ਉਹਨਾਂ ਦਾ ਕਤਲ ਕਰਕੇ ਇਸ ਤਰੀਕੇ ਦੇ ਨਾਲ ਉਸਨੂੰ ਬਰਬਾਦ ਕਰ ਦੇਗਾ। ਤਾਂ ਬਹੁਤ ਹੀ ਦਿਲ ਦਹਿਲਾ ਦੇਣ ਵਾਲਾ ਅਤੇ ਮੰਦਭਾਗੀ ਇੱਕ ਇਹ ਘਟਨਾ ਆ, ਜਿਸ ਦੇ ਵਿੱਚ ਇੱਕ ਬਾਪ ਦੇ ਵੱਲੋਂ ਆਪਣੀ ਹੀ ਕੁੜੀ ਨੂੰ ਮੌਤ ਦੇ ਘਾਟ ਜਿਹੜਾ ਆ ਉਤਾਰਿਆ ਗਿਆ।
ਸਾਨੂੰ ਜੀ ਮਿਤੀ 4/1/26 ਨੂੰ ਜਿਹੜਾ ਸੀ ਇੱਕ ਇਤਲਾਹ ਮਿਲੀ ਸੀ SHO Kabirwala ਕੋਲ ਕਿ ਮਿੱਡੇ ਪਿੰਡ ਦੇ ਵਿੱਚ ਇੱਕ ਪਿੰਡ ਦੇ ਰਹਿਣ ਵਾਲੇ ਹਰਪਾਲ ਸਿੰਘ ਨੇ ਆਪਣੀ ਜਿਹੜਾ ਹੈਗਾ ਲੜਕੀ ਦਾ ਕਤਲ ਕਰ ਦਿੱਤਾ, ਜਿਸ ਦੇ ਸੰਬੰਧ ਦੇ ਵਿੱਚ SHO Kabirwala ਆਪਦੀ ਪੁਲਿਸ ਪਾਰਟੀ ਸਮੇਤ ਉੱਥੇ ਜਿਹੜੀ ਪਿੰਡ ਮਿੱਡੇ ਪੁੱਜੀ, ਜਿਸ ਨੇ ਉਸਦੀ ਮਦਰ ਦਾ ਜਿਹੜਾ ਲੜਕੀ ਮਰਨ ਵਾਲੀ ਦੀ ਮਦਰ ਦਾ ਬਿਆਨ ਲਿਖ ਕੇ ਉਹਦੇ ਫਾਦਰ ਹਰਪਾਲ ਸਿੰਘ ਤੇ ਮੁਕੱਦਮਾ ਦਰਜ ਕੀਤਾ। ਬਾਕੀ ਜਿਹੜੀ ਤਫਤੀਸ਼ ਸੀ ਉਹ ਸਾਰੀ ਅਮਲ ਦੇ ਵਿੱਚ ਲੈ ਕੇ ਆਂਦੀ ਤੇ ਲੜਕੀ ਦਾ ਜਿਹੜਾ ਸੀ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ। ਉਸ ਤੋਂ ਬਾਅਦ ਨੈਕਸਟ ਡੇ ਜਿਹੜਾ ਸੀਗਾ ਹਰਪਾਲ ਸਿੰਘ ਜੋ ਦੋਸ਼ੀ ਸੀਗਾ ਮੁੱਖ, ਉਹਨੂੰ ਹਸਬ ਜਾਬਤਾ ਦੇ ਅਨੁਸਾਰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਜਿਹਨੂੰ ਹੁਣ ਬੰਦ ਕੇਂਦਰੀ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਹੈ।
ਸਰ, ਉਹਨੂੰ ਜੋ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਦੇ ਵਿੱਚ ਪੁੱਛ ਪੜਤਾਲ ਕੀਤੀ ਗਈ, ਕੀ ਕਾਰਨ ਕੀ ਰਹੇ ਉਸਨੇ ਜੋ ਆਪਣੀ ਬੇਟੀ ਨੂੰ ਧੀ ਨੂੰ ਮੌਤ ਦੇ ਘਾਟ ਚਾੜ੍ਹ ਦਿੱਤਾ?
ਜਿਹੜਾ ਜੀ ਉਹਦੀ ਪੁੱਛਗਿੱਛ ਕੀਤੀ ਹੈਗੀ ਆ, ਉਹਦੇ ਵਿੱਚ ਮੇਨ ਇਹੀ ਗੱਲ ਸਾਹਮਣੇ ਆਈ ਹੈ ਕਿ ਉਹ ਆਪਣੀ ਬੱਚੀ ਨੂੰ ਪਲੱਸ 2 ਤੋਂ ਬਾਅਦ ਉਹ ਜਿਹੜੀ ਪੜ੍ਹਾਈ ਅੱਗੇ ਕੰਟੀਨਿਊ ਨਹੀਂ ਕਰਾਉਣੀ ਚਾਹੁੰਦਾ ਸੀ। ਬੱਚੀ ਜਿਹੜੀ ਸੀ ਉਹ ਪੜ੍ਹਨਾ ਚਾਹੁੰਦੀ ਸੀ, ਉਹਦੀ ਮਦਰ ਉਹਨੂੰ ਬੱਚੀ ਨੂੰ ਪੜ੍ਹਾਉਣਾ ਚਾਹੁੰਦੀ ਸੀ, ਜਿਸ ਕਰਕੇ ਉਹਨੇ ਇਸੇ ਗੱਲ ਦੇ ਵਿੱਚ ਆ ਕੇ ਉਹਦੀ ਮਦਰ ਕਹਿੰਦੀ ਸੀ ਕਿ ਜਿਹੜੀ ਹੈਗੀ ਬੱਚੀ ਮੇਰੀ ਅੱਗੇ ਪੜ੍ਹੂਗੀ।
ਜੀ।
ਉਹਨੇ ਸਟੱਡੀ ਕਰਨ ਦੇ ਲਈ ਅੱਗੇ ਉਹਨੇ CGC London ਪੜ੍ਹਨ ਦੇ ਲਈ ਭੇਜ ਵੀ ਦਿੱਤਾ ਸੀਗਾ। ਜੋ ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ, ਉਹ ਆਪਣੀ ਬੱਚੀ ਨੂੰ ਪੜ੍ਹਾਉਣਾ ਨਹੀਂ ਚਾਹੁੰਦਾ, ਜਿਸ ਕਰਕੇ ਉਹਨੇ ਇਹ ਇਸ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕੀ ਕਹੋਗੇ ਸ਼ਰਾਰਤੀ ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਚਾਹੇ ਬਾਪ ਨੇ ਚਾਹੇ ਹੋਰ ਲੋਕ ਨੇ, ਕੀ?
ਸਾਡੇ ਵੱਲੋਂ ਤਾਂ ਜੀ ਇਹੀ ਸੰਦੇਸ਼ ਹੈਗਾ ਗਾ ਵੀ ਅਗਰ ਕੋਈ ਕਿਸੇ ਦਾ ਬੱਚਾ ਅੱਗੇ ਪੜ੍ਹਨਾ ਚਾਹੁੰਦਾ ਤਾਂ ਉਹ ਆਪਦੇ ਬੱਚੇ ਨੂੰ ਅੱਗੇ ਚੰਗੀ ਸਿੱਖਿਆ ਜਿਹੜੀ ਹੈਗੀ ਦਿਵਾਵੇ, ਤਾਂ ਜੋ ਬੱਚਾ ਚੰਗੀ ਸਿੱਖਿਆ ਲੈ ਕੇ ਜਿਹੜੀ ਹੈਗੀ ਆਪਦੀਆਂ ਬੁਲੰਦੀਆਂ ਛੂਹਵੇ।
ਸਰ, ਲੱਗਦਾ ਕਿ ਅੱਜ ਦੇ ਟਾਈਮ ਦੇ ਉੱਤੇ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਭਰਮ ਜਿਹੜਾ ਬਹੁਤ ਵੱਡਾ ਹੈ।
ਨਹੀਂ, ਬਿਲਕੁਲ ਜੀ, ਮੁੰਡਿਆਂ ਔਰ ਲੜਕੀਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਬਹੁਤ ਸਾਰੀਆਂ ਜਿਹੜੀਆਂ ਅੱਛੀਆਂ ਪੋਜੀਸ਼ਨਾਂ ਹੈਗੀਆਂ ਨੇ, ਉਹਨਾਂ ਦੇ ਉੱਪਰ ਵੀ ਲੜਕੀਆਂ ਕਾਬਜ਼ ਹੈ। ਜਦੋਂ ਸਟੱਡੀ ਦੌਰਾਨ ਵੀ ਜਿਹੜੀਆਂ ਲੜਕੀਆਂ ਨੇ ਲੜਕਿਆਂ ਤੋਂ ਜ਼ਿਆਦਾ ਨੰਬਰ ਲੈ ਕੇ ਜਿਹੜੇ ਹੈਗੇ ਪੋਜੀਸ਼ਨਾਂ ਹਾਸਲ ਕਰਦੀਆਂ ਨੇ।
ਤਾਂ ਹਲਕਾ ਲੰਬੀ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਬਾਪ ਨੇ ਆਪਣੇ ਬੇਟੀ ਦੇ ਨਾਲ ਜੋ ਕੀਤਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜੀ ਹਾਂ ਬਿਲਕੁਲ, ਤੇ ਕਤਲ ਦੀ ਵਜ੍ਹਾ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਬਾਪ ਦੇ ਵੱਲੋਂ ਆਪਣੀ ਬੇਟੀ ਦਾ ਕਤਲ ਇਸ ਕਰਕੇ ਕੀਤਾ ਗਿਆ ਕਿਉਂਕਿ ਉਸ ਦੀ ਬੇਟੀ ਜਿਹੜੀ ਸੀਗੀ ਅੱਗੇ ਪੜ੍ਹਨਾ ਚਾਹੁੰਦੀ ਸੀ ਤੇ ਜਿਹੜਾ ਪਿਓ ਸੀਗਾ ਉਹ ਇਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਬੇਟੀ ਜਿਹੜੀ ਆ 12ਵੀਂ ਤੋਂ ਬਾਅਦ ਅੱਗੇ ਪੜ੍ਹਾਈ ਕਰੇ, ਜਿਸ ਦੇ ਕਾਰਨ ਇੱਕ ਬਾਪ ਦੇ ਵੱਲੋਂ ਆਪਣੀ ਹੀ ਬੇਟੀ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਜੀ ਹਾਂ ਬਿਲਕੁਲ, ਮਾਮਲਾ ਜਿਹੜਾ ਆ ਹਲਕਾ ਲੰਮੀ ਦੇ ਪਿੰਡ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਪਿੰਡ ਮਿੱਡਾ ਦੇ ਵਿੱਚ ਇੱਕ ਪਿਓ ਦੇ ਵੱਲੋਂ ਆਪਣੀ ਹੀ ਬੇਟੀ ਦਾ ਬੇਰਹਿਮੀ ਦੇ ਨਾਲ ਕਤਲ ਜਿਹੜਾ ਆ ਉਹ ਕੀਤਾ ਗਿਆ। ਤਾਂ ਮਾਮਲਾ ਜਿਹੜਾ ਸੀਗਾ 4 ਤਰੀਕ ਨੂੰ ਦਰਜ ਹੋਇਆ ਸੀ। ਪੁਲਿਸ ਦੇ ਵੱਲੋਂ ਜਿਹੜਾ ਉਸਦੇ ਪਿਤਾ ਦੇ ਖਿਲਾਫ ਪਹਿਲਾਂ ਹੀ ਮਾਮਲਾ ਦਰਜ ਕਰਕੇ ਪੁੱਛਗਿੱਛ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਸੀ। ਤਾਂ ਪੁੱਛਗਿੱਛ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਮ੍ਰਿਤਕ ਕੁੜੀ ਜਿਹੜੀ ਚਮਨਦੀਪ ਕੌਰ ਹੈ, ਉਸਨੇ 12ਵੀਂ ਪਾਸ ਕੀਤੀ ਸੀ। 12ਵੀਂ ਪਾਸ ਕਰਨ ਤੋਂ ਬਾਅਦ ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਉਸਦਾ ਪਿਤਾ ਨਹੀਂ ਚਾਹੁੰਦਾ ਸੀ ਕਿ ਉਹ ਅੱਗੇ ਪੜ੍ਹਾਈ ਕਰੇ, ਉਹ ਘਰ ਦੇ ਵਿੱਚ ਹੀ ਰਹੇ ਚਾਹੁੰਦਾ ਸੀ, ਜਿਸ ਦੇ ਕਾਰਨ ਉਸਦੀ ਮਾਂ ਜਿਹੜੀ ਹੈ ਉਹ ਚਾਹੁੰਦੀ ਸੀ ਕਿ ਉਸਦੀ ਕੁੜੀ ਪੜ੍ਹੇ। ਉਸਦੇ ਪਤੀ ਦੇ ਨਾਲ ਲੜਾਈ ਝਗੜਾ ਕਰਦੀ ਸੀ ਕਿ ਮੇਰੀ ਕੁੜੀ ਜਿਹੜੀ ਹੈ ਅੱਗੇ ਜਾ ਕੇ ਵਧੀਆ ਪੜ੍ਹੂਗੀ, ਵਧੀਆ ਕਿਤੇ ਪੜ੍ਹ ਲਿਖ ਕੇ ਨੌਕਰੀ ਲਊਗੀ, ਜਿਸ ਦੇ ਕਾਰਨ ਉਸਦੀ ਮਾਂ ਦੇ ਵੱਲੋਂ ਆਪਣੀ ਕੁੜੀ ਦਾ ਐਡਮਿਸ਼ਨ ਜਿਹੜਾ ਆ ਸੀਜੀਸੀ ਲਾਂਡਰਾ ਇੱਥੇ ਕਰਵਾਇਆ ਗਿਆ ਸੀਗਾ। ਕੁੜੀ ਪੜ੍ਹਨਾ ਸ਼ੁਰੂ ਵੀ ਕਰ ਚੁੱਕੀ ਸੀ, ਪਰ ਉਸੇ ਦੇ ਕਾਰਨ ਪਿਤਾ ਦੇ ਵੱਲੋਂ ਆਪਣੀ ਹੀ ਕੁੜੀ ਦਾ ਕਤਲ ਜਿਹੜਾ ਆ ਉਹ ਕੀਤਾ ਗਿਆ। ਤਾਂ ਕਤਲ ਕਰਨ ਤੋਂ ਬਾਅਦ ਜਿਵੇਂ ਹੀ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਮਿਲਦੀ ਆ, ਪੁਲਿਸ ਦੇ ਵੱਲੋਂ ਲਗਾਤਾਰ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਉਸ ਕੁੜੀ ਦੇ ਪਿਤਾ ਨੂੰ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਪੁੱਛ ਪੜਤਾਲ ਕੀਤੀ ਗਈ ਤੇ ਪੁੱਛ ਪੜਤਾਲ ਦੇ ਵਿੱਚ ਉਸ ਦੇ ਪਿਤਾ ਦੇ ਵੱਲੋਂ ਇਹ ਕਬੂਲ ਕੀਤਾ ਗਿਆ ਕਿ ਉਸ ਦੀ ਕੁੜੀ ਜਿਹੜੀ ਹੈ 12ਵੀਂ ਤੋਂ ਬਾਅਦ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਕੁੜੀ ਜਿਹੜੀ ਹੈ ਅੱਗੇ ਪੜ੍ਹਾਈ ਕਰੇ, ਜਿਸ ਦੇ ਕਾਰਨ ਉਸਨੇ ਹੀ ਆਪਣੀ ਹੀ ਕੁੜੀ ਦਾ ਕਤਲ ਜਿਹੜਾ ਆ ਉਹ ਕੀਤਾ ਗਿਆ। ਜੀ ਹਾਂ, ਬਿਲਕੁਲ ਇੱਕ ਬਹੁਤ ਹੀ ਅਜੀਬੋ-ਗਰੀਬ ਅਤੇ ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮਾਮਲਾ ਆ ਜੋ ਕਿ ਲੰਬੀ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਬਾਪ ਦੇ ਵੱਲੋਂ ਆਪਣੀ ਹੀ ਕੁੜੀ ਦੀਆਂ ਇੱਛਾਵਾਂ ਦਾ ਗਲਾ ਘੋਟ ਦਿੱਤਾ ਗਿਆ। ਅਕਸਰ ਇੱਕ ਬਾਪ ਚਾਹੁੰਦਾ ਹੈ ਕਿ ਉਸਦੀ ਕੁੜੀ ਜਿਹੜੀ ਆ ਵਧੀਆ ਪੜ੍ਹੇ ਲਿਖੇ, ਸਮਾਜ ਦੇ ਅੱਗੇ ਉਸਦਾ ਨਾਮ ਰੌਸ਼ਨ ਕਰੇ, ਕਿਤੇ ਖੜ ਕੇ ਉਸ ਦਾ ਨਾਮ ਵੱਡਾ ਕਰੇ ਤੇ ਵਧੀਆ ਨੌਕਰੀ ਲਵੇ। ਪਰ ਇਹ ਦੇਖੋ ਕਿਹੋ ਜਿਹਾ ਬਾਪ ਸੀਗਾ ਜੋ ਖੁਦ ਨਹੀਂ ਸੀ ਚਾਹੁੰਦਾ ਕਿ ਉਸਦੀ ਕੁੜੀ ਜਿਹੜੀ ਹੈ ਅੱਗੇ ਪੜ੍ਹਨੀ ਚਾਹੀਦੀ ਹੈ ਤੇ ਉਸ ਨੂੰ ਨੌਕਰੀ ਜਿਹੜੀ ਹੈ ਲੈਣੀ ਚਾਹੀਦੀ ਹੈ। ਤਾਂ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ, ਚਮਨਦੀਪ ਕੌਰ ਨਾਮ ਹੈ, 18 ਸਾਲ ਦੀ ਉਮਰ ਹੈ। 12ਵੀਂ ਪਾਸ ਕਰਨ ਤੋਂ ਬਾਅਦ ਅੱਗੇ ਪੜ੍ਹਾਈ ਦੇ ਲਈ ਸੀਜੀਸੀ ਲਾਂਡਰਾ ਜਾਣਾ ਉਸਨੇ ਸ਼ੁਰੂ ਕੀਤਾ ਸੀ, ਪਰ ਉਸਨੂੰ ਕੀ ਪਤਾ ਸੀ ਕਿ ਉਸਦਾ ਬਾਪ ਹੀ ਜਿਹੜਾ ਆ ਉਸਦਾ ਕਤਲ ਕਰ ਦੇਗਾ। ਉਸਦਾ ਬਾਪ ਹੀ ਜਿਹੜਾ ਆ ਉਸਦੇ ਜਿੰਨੇ ਸੁਪਨੇ ਨੇ, ਜਿੰਨੀਆਂ ਇੱਛਾਵਾਂ ਨੇ, ਉਹਨਾਂ ਦਾ ਕਤਲ ਕਰਕੇ ਇਸ ਤਰੀਕੇ ਦੇ ਨਾਲ ਉਸਨੂੰ ਬਰਬਾਦ ਕਰ ਦੇਗਾ। ਤਾਂ ਬਹੁਤ ਹੀ ਦਿਲ ਦਹਿਲਾ ਦੇਣ ਵਾਲਾ ਅਤੇ ਮੰਦਭਾਗੀ ਇੱਕ ਘਟਨਾ ਆ, ਜਿਸ ਦੇ ਵਿੱਚ ਇੱਕ ਬਾਪ ਦੇ ਵੱਲੋਂ ਆਪਣੀ ਹੀ ਕੁੜੀ ਨੂੰ ਮੌਤ ਦੇ ਘਾਟ ਜਿਹੜਾ ਆ ਉਤਾਰਿਆ ਗਿਆ।
ਸਾਨੂੰ ਜੀ ਮਿਤੀ 4/1/26 ਨੂੰ ਜਿਹੜਾ ਸੀ ਇੱਕ ਇਤਲਾਹ ਮਿਲੀ ਸੀ SHO Kabirwala ਕੋਲ ਕਿ ਮਿੱਡੇ ਪਿੰਡ ਦੇ ਵਿੱਚ ਇੱਕ ਪਿੰਡ ਦੇ ਹੀ ਰਹਿਣ ਵਾਲੇ ਹਰਪਾਲ ਸਿੰਘ ਨੇ ਆਪਣੀ ਜਿਹੜਾ ਹੈਗਾ ਲੜਕੀ ਦਾ ਕਤਲ ਕਰ ਦਿੱਤਾ, ਜਿਸ ਦੇ ਸੰਬੰਧ ਦੇ ਵਿੱਚ SHO Kabirwala ਆਪਦੀ ਪੁਲਿਸ ਪਾਰਟੀ ਸਮੇਤ ਉੱਥੇ ਜਿਹੜੀ ਪਿੰਡ ਮਿੱਡੇ ਪੁੱਜੀ, ਜਿਸ ਨੇ ਉਸ ਦੀ ਮਦਰ ਦਾ ਜਿਹੜਾ ਲੜਕੀ ਮਰਨ ਵਾਲੀ ਦੀ ਮਦਰ ਦਾ ਬਿਆਨ ਲਿਖ ਕੇ ਉਹਦੇ ਫਾਦਰ ਹਰਪਾਲ ਸਿੰਘ 'ਤੇ ਮੁਕੱਦਮਾ ਦਰਜ ਕੀਤਾ। ਬਾਕੀ ਜਿਹੜੀ ਤਫਤੀਸ਼ ਸੀ ਉਹ ਸਾਰੀ ਅਮਲ ਦੇ ਵਿੱਚ ਲੈ ਕੇ ਆਂਦੀ ਅਤੇ ਲੜਕੀ ਦਾ ਜਿਹੜਾ ਸੀ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਉਸ ਤੋਂ ਬਾਅਦ ਨੈਕਸਟ ਡੇ ਜਿਹੜਾ ਸੀਗਾ, ਹਰਪਾਲ ਸਿੰਘ ਜੋ ਦੋਸ਼ੀ ਸੀਗਾ ਮੁੱਖ, ਉਹਨੂੰ ਹਸਬ ਜਾਬਤਾ ਦੇ ਅਨੁਸਾਰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਜਿਹਨੂੰ ਹੁਣ ਬੰਦ ਕੇਂਦਰੀ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਹੈ।
ਸਰ, ਉਹਨੂੰ ਜੋ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਦੇ ਵਿੱਚ ਪੁੱਛ ਪੜਤਾਲ ਕੀਤੀ ਗਈ, ਕੀ ਕਾਰਨ ਕੀ ਰਹੇ ਉਸਨੇ ਜੋ ਆਪਣੀ ਬੇਟੀ ਨੂੰ ਧੀ ਨੂੰ ਮੌਤ ਦੇ ਘਾਟ ਚਾੜ੍ਹ ਦਿੱਤਾ?
ਜਿਹੜਾ ਜੀ ਉਹਦੀ ਪੁੱਛਗਿੱਛ ਕੀਤੀ ਹੈਗੀ ਆ, ਉਹਦੇ ਵਿੱਚ ਮੇਨ ਇਹੀ ਗੱਲ ਸਾਹਮਣੇ ਆਈ ਹੈ ਕਿ ਉਹ ਆਪਣੀ ਬੱਚੀ ਨੂੰ ਪਲੱਸ 2 ਤੋਂ ਬਾਅਦ ਉਹ ਜਿਹੜੀ ਪੜ੍ਹਾਈ ਅੱਗੇ ਕੰਟੀਨਿਊ ਨਹੀਂ ਕਰਾਉਣੀ ਚਾਹੁੰਦਾ ਸੀ। ਬੱਚੀ ਜਿਹੜੀ ਸੀ ਉਹ ਪੜ੍ਹਨਾ ਚਾਹੁੰਦੀ ਸੀ, ਉਹਦੀ ਮਦਰ ਉਹਨੂੰ ਬੱਚੀ ਨੂੰ ਪੜ੍ਹਾਉਣਾ ਚਾਹੁੰਦੀ ਸੀ, ਜਿਸ ਕਰਕੇ ਉਹਨੇ ਇਸੇ ਗੱਲ ਦੇ ਵਿੱਚ ਆ ਕੇ, ਉਹਦੀ ਮਦਰ ਕਹਿੰਦੀ ਸੀ ਕਿ ਜਿਹੜੀ ਹੈਗੀ ਬੱਚੀ ਮੇਰੀ ਅੱਗੇ ਪੜ੍ਹੂਗੀ, ਉਹਨੇ ਸਟੱਡੀ ਕਰਨ ਦੇ ਲਈ ਅੱਗੇ ਉਹਨੇ CGC London ਪੜ੍ਹਨ ਦੇ ਲਈ ਭੇਜ ਵੀ ਦਿੱਤਾ ਸੀਗਾ।
ਜੀ।
ਜੋ ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ, ਉਹ ਆਪਣੀ ਬੱਚੀ ਨੂੰ ਪੜ੍ਹਾਉਣਾ ਨਹੀਂ ਚਾਹੁੰਦਾ, ਜਿਸ ਕਰਕੇ ਉਹਨੇ ਇਹ ਇਸ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕੀ ਕਹੋਗੇ ਸ਼ਰਾਰਤੀ ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਚਾਹੇ ਬਾਪ ਨੇ ਚਾਹੇ ਹੋਰ ਲੋਕ ਨੇ, ਕੀ?
ਸਾਡੇ ਵੱਲੋਂ ਤਾਂ ਜੀ ਇਹੀ ਸੰਦੇਸ਼ ਹੈਗਾ ਗਾ ਵੀ ਅਗਰ ਕੋਈ ਕਿਸੇ ਦਾ ਬੱਚਾ ਅੱਗੇ ਪੜ੍ਹਨਾ ਚਾਹੁੰਦਾ ਤਾਂ ਉਹ ਆਪਦੇ ਬੱਚੇ ਨੂੰ ਅੱਗੇ ਚੰਗੀ ਸਿੱਖਿਆ ਜਿਹੜੀ ਹੈਗੀ ਦਿਵਾਵੇ, ਤਾਂ ਜੋ ਬੱਚਾ ਚੰਗੀ ਸਿੱਖਿਆ ਲੈ ਕੇ ਜਿਹੜੀ ਹੈਗੀ ਆਪਦੀਆਂ ਬੁਲੰਦੀਆਂ ਛੂਹਵੇ।
ਸਰ, ਲੱਗਦਾ ਹੈ ਕਿ ਅੱਜ ਦੇ ਟਾਈਮ ਦੇ ਉੱਤੇ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ? ਲੋਕਾਂ ਦੇ ਦਿਮਾਗ ਦੇ ਵਿੱਚ ਇਹ ਭਰਮ ਜਿਹੜਾ ਬਹੁਤ ਵੱਡਾ ਹੈ।
ਨਹੀਂ, ਬਿਲਕੁਲ ਜੀ, ਮੁੰਡਿਆਂ ਔਰ ਲੜਕੀਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਬਹੁਤ ਸਾਰੀਆਂ ਜਿਹੜੀਆਂ ਅੱਛੀਆਂ ਪੋਜੀਸ਼ਨਾਂ ਹੈਗੀਆਂ ਨੇ, ਉਹਨਾਂ ਦੇ ਉੱਪਰ ਵੀ ਲੜਕੀਆਂ ਕਾਬਜ਼ ਹੈ। ਜਦੋਂ ਸਟੱਡੀ ਦੌਰਾਨ ਵੀ ਜਿਹੜੀਆਂ ਲੜਕੀਆਂ ਨੇ ਲੜਕਿਆਂ ਤੋਂ ਜ਼ਿਆਦਾ ਨੰਬਰ ਲੈ ਕੇ ਜਿਹੜੇ ਹੈਗੇ ਪੋਜੀਸ਼ਨਾਂ ਹਾਸਲ ਕਰਦੀਆਂ।